ਲੋਕ ਆਪਦੀ ਜਨਮ ਭੂਮੀ ਨੂੰ ਤੇ ਆਪਦੇ ਲੋਕਾਂ ਨੂੰ ਧੋਖਾ ਕਿਵੇਂ ਦਿੰਦੇ ਆ ਜਾਂ ਉਹਨਾਂ ਨਾਲ ਧਰੋਹ ਕਿਵੇਂ ਕਮਾਉਂਦੇ ਆ, ਉਹ ਆ ਕਾਂਗਰਸ ਦੇ ਐਮਪੀ ਮਨੀਸ਼ ਤਿਵਾੜੀ ਦੇ ਇਸ ਆਰਟੀਕਲ ਚੋਂ ਆਪਾਂ ਸਮਝ ਸਕਦੇ ਹਾਂ। ਇਹ ਆਰਟੀਕਲ ਮਨੀਸ਼ ਤਿਵਾੜੀ ਨੇ ਕਹਿ ਕੇ ਲਿਖਿਆ ਹੈ ਕਿ ਬਈ ਜਿਹੜਾ ਚੰਡੀਗੜ੍ਹ ਆ, ਇਹਦੇ ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਆ, ਇਹਦੇ ਲੋਕਾਂ ਨੂੰ ਇੱਥੇ ਜਿਵੇਂ ਪੰਜਾਬ ਦੇ ਵਿੱਚ ਵਿਧਾਨ ਸਭਾ ਜਾਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਹੈ, ਉਵੇਂ ਇਹਨਾਂ ਦਾ ਵੀ ਇੱਕ ਆਪਦਾ ਗਵਰਨੈਂਸ ਦਾ ਮੈਥਡ ਹੋਣਾ ਚਾਹੀਦਾ ਹੈ। ਇਹ ਯੂਟੀ ਆ, ਇਹਦੇ 'ਚ ਇਹ ਯੂਟੀ ਹੋਣ ਕਰਕੇ ਇਹ ਨਹੀਂ ਹੋਣਾ ਚਾਹੀਦਾ ਕਿ ਵੀ ਇਹਨਾਂ ਨੂੰ ਨਾ ਮਿਲੇ। ਬਿਲਕੁਲ ਸਹੀ ਆ ਤਿਵਾੜੀ ਸਾਹਿਬ ਕਿ ਇਹਨਾਂ ਨੂੰ ਮਿਲਣਾ ਚਾਹੀਦਾ, ਪਰ ਤੁਸੀਂ ਜਿਹੜੇ ਅਨੰਦਪੁਰ ਸਾਹਿਬ ਤੋਂ ਤੇ ਲੁਧਿਆਣੇ ਤੋਂ ਦੋ ਐਮਪੀ ਰਹੇ ਹੋ, ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਹੋ, ਕੀ ਤੁਹਾਨੂੰ ਲੱਗਦਾ ਵੀ ਇਹ ਸਟੈਂਡ ਸਹੀ ਆ? ਇਹ ਤਾਂ ਇੱਕ ਲਾਈਨ ਦਾ ਜਵਾਬ ਹੈ ਇਹਦਾ ਕਿ ਵੀ ਚੰਡੀਗੜ੍ਹ ਨੂੰ ਪੰਜਾਬ ਦੇ ਵਿੱਚ ਮਿਲਾਇਆ ਜਾਵੇ। ਜੇ ਇਹ ਪੰਜਾਬ ਦਾ ਹਿੱਸਾ ਹੋਵੇ, ਜੇ ਇਹ ਪੰਜਾਬ ਦਾ ਪਾਰਟ ਹੋਵੇ, ਤਾਂ ਇਹਨੂੰ ਇਹ ਸਾਰਾ ਕੁਝ ਮਿਲੂਗਾ। ਤੁਸੀਂ ਐਡੀਆਂ ਵੱਡੀਆਂ ਘੁੰਮਣ ਘੇਰੀਆਂ ਪਾਈਆਂ, ਤੁਸੀਂ ਇਹ ਜਸਟੀਫਾਈ ਕਰਨਾ ਚਾਹੁੰਦੇ ਹੋ ਕਿ ਵੀ ਹਮੇਸ਼ਾ ਜਿਹੜਾ ਚੰਡੀਗੜ੍ਹ ਆ ਉਹ ਵੱਖਰਾ ਕਰ ਦਿੱਤਾ ਜਾਵੇ ਤੇ ਉਹਨੂੰ ਯੂਟੀ ਰਹਿਣ ਦਿੱਤਾ ਜਾਵੇ। ਤੁਹਾਨੂੰ ਐਡਾ ਵੱਡਾ ਆਰਟੀਕਲ ਲਿਖਣ ਦੀ ਕੀ ਲੋੜ ਸੀਗੀ? ਤੁਹਾਨੂੰ ਤਾਂ ਸਿੱਧਾ ਇਹ ਕਹਿਣਾ ਚਾਹੀਦਾ ਸੀਗਾ ਕਿ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਦੀ ਰਾਜਧਾਨੀ ਆ, ਉਹ ਪੰਜਾਬ ਦਾ ਹਿੱਸਾ ਹੈ, ਉਹ ਪੰਜਾਬ ਦਾ ਉਹਦੇ ਉੱਤੇ ਹੱਕ ਬਣਦਾ, ਉਹਨੂੰ ਪੰਜਾਬ ਦੇ ਵਿੱਚ ਰਲਾ ਦਿੱਤਾ ਜਾਵੇ। ਜੇ ਉਹ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਮਿਲ ਜਾਂਦੀ ਆ ਤਾਂ ਨੈਚੁਰਲੀ ਉੱਥੋਂ ਦੇ ਲੋਕਾਂ ਨੂੰ ਉੱਥੋਂ ਦੇ ਵਿਧਾਨ ਸਭਾ ਵਾਲੀਆਂ ਰਾਈਟਸ ਤੇ ਸਾਰਾ ਕੁਝ ਮਿਲਦਾ। ਪਰ ਤੁਸੀਂ ਇੰਨਾ ਜ਼ੋਰ ਲਾਇਆ ਇਹ ਪ੍ਰੂਵ ਕਰਨ ਵਾਸਤੇ ਕਿ ਵੀ ਇਹਨੂੰ ਯੂਟੀ ਰਹਿੰਦੇ ਰੱਖਣਾ ਹੈਗਾ ਤੇ ਯੂਟੀ ਰਹਿੰਦੇ ਹੋਏ ਇਹਨੂੰ ਉਹ ਸਾਰਾ ਕੁਝ ਮਿਲੇ। ਕੀ ਇਹ ਪੰਜਾਬ ਦੇ ਲੋਕਾਂ ਨਾਲ ਧਰੋਹ ਨਹੀਂ? ਤੇ ਦੂਜਾ ਮੈਂ ਇਹਦੇ ਨਾਲ ਕਾਂਗਰਸ ਨੂੰ ਇਹ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਮਨੀਸ਼ ਤਿਵਾੜੀ ਦੇ ਇਸ ਸਟੈਂਡ ਨਾਲ ਐਗਰੀ ਕਰਦੇ ਹੋ? ਪੰਜਾਬ ਦੇ ਕਾਂਗਰਸ ਲੀਡਰਸ ਜਿਹੜੇ ਖਾਸ ਕਰਕੇ ਜਿਵੇਂ ਪ੍ਰਗਟ ਸਿੰਘ ਹਰੇ ਹੈਗੇ ਆ, ਚੰਨੀ ਸਾਹਿਬ ਹਰੇ ਆ, ਪ੍ਰਗਟ ਸਿੰਘ ਹਰਿਆਂ ਨੂੰ ਖਾਸ ਕਰਕੇ ਪੁੱਛਣਾ ਚਾਹੁੰਦਾ ਕਿਉਂਕਿ ਹਮੇਸ਼ਾ ਕੋਈ ਨਵੇਂ ਸੈਮੀਨਾਰ 'ਚ ਬੈਠੇ ਹੁੰਦੇ ਕਿ ਮੈਨੂੰ ਪੰਜਾਬ ਦੀਆਂ ਪ੍ਰੋਬਲਮ ਸਮਝਾਓ। ਆਹ ਆਰਟੀਕਲ ਤੁਹਾਡੇ ਵੀ ਅੱਖਾਂ ਸਾਹਮਣੇ ਨਿਕਲਿਆ ਹੋਣਾ, ਜੇ ਨਹੀਂ ਨਿਕਲਿਆ ਤਾਂ ਅੱਜ ਦਾ ਟ੍ਰਿਬਿਊਨ ਲੈ ਕੇ ਉਹਨੂੰ ਪੜ੍ਹ ਲਓ ਕਿ ਇਹ ਜੋ ਤੁਹਾਡੇ ਆਪਦੇ ਪਾਰਟੀ ਦੇ ਬੰਦੇ ਕਹਿ ਰਹੇ ਆ, ਜਿਨ੍ਹਾਂ ਨੂੰ ਤੁਸੀਂ ਅਨੰਦਪੁਰ ਸਾਹਿਬ ਤੋਂ ਜਿਤਾਇਆ, ਜਿਨ੍ਹਾਂ ਨੂੰ ਤੁਸੀਂ ਲੁਧਿਆਣੇ ਤੋਂ ਐਮਪੀ ਬਣਾਇਆ, ਜਿਹੜੇ ਤੁਹਾਡੇ ਮੁੱਖ ਲੀਡਰ ਰਹੇ ਆ ਪੰਜਾਬ ਦੇ, ਉਹ ਕੀ ਮੰਗ ਕਰ ਰਹੇ ਆ, ਉਹ ਕੀ ਚਾਹੁੰਦੇ ਹੈਗੇ ਆ? ਉਹ ਚਾਹੁੰਦੇ ਆ ਕਿ ਜਿਵੇਂ ਕਾਂਗਰਸ ਨੇ ਹਮੇਸ਼ਾ ਸਾਡੇ ਤੋਂ ਸਾਡੀ ਰਾਜਧਾਨੀ ਖੋਹੀ ਰੱਖੀ, ਉਹਨੂੰ ਇਹ ਪੱਕਾ ਕਰ ਦੇਣ, ਉਹਨੂੰ ਉਸ ਅਰੇਂਜਮੈਂਟ ਨੂੰ ਹਮੇਸ਼ਾ ਉਹਦੇ ਉੱਤੇ ਮੋਹਰ ਲਾ ਦੇਣ। ਇਹ ਸਿੱਧੀ ਗੱਲ ਕਿਉਂ ਨਹੀਂ ਕਹਿੰਦੇ ਕਿ ਵੀ ਚੰਡੀਗੜ੍ਹ ਜਿਹੜਾ ਹੈਗਾ ਉਹ ਪੰਜਾਬ ਦੀ ਰਾਜਧਾਨੀ ਆ, ਉਹ ਪੰਜਾਬ ਨੂੰ ਦਿੱਤਾ ਜਾਵੇ। ਜੇ ਉਹ ਪੰਜਾਬ ਨੂੰ ਦਿੱਤਾ ਜਾਊਗਾ, ਜੇ ਉਹਦੇ ਤੇ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਮਿਲ ਜੂ, ਤੇ ਉੱਥੋਂ ਦੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਡੈਮੋਕ੍ਰੈਟਿਕ ਰਾਈਟਸ ਹੈਗੇ ਆ, ਜਿਹੜੇ ਮਿਲਣੇ ਚਾਹੀਦੇ ਆ, ਮੈਂ ਕਹਿੰਦਾ ਉਹਨਾਂ ਦੀ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ, ਪਰ ਉਹ ਕਿਹੜੀ ਵਿਧਾਨ ਸਭਾ 'ਚ ਹੋਣੀ ਚਾਹੀਦੀ? ਉਹ ਚੰਡੀਗੜ੍ਹ ਦੀ ਵੱਖ ਵਿਧਾਨ ਸਭਾ ਨਹੀਂ ਹੋਣੀ ਚਾਹੀਦੀ, ਉਹ ਪੰਜਾਬ ਦੀ ਵਿਧਾਨ ਸਭਾ 'ਚ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ ਤੇ ਇਹ ਸਾਨੂੰ ਸਾਡਾ ਇਲਾਕਾ ਮਿਲਣਾ ਚਾਹੀਦਾ। ਤੁਸੀਂ ਇੱਥੋਂ ਦੀ ਡੈਮੋਗ੍ਰਾਫੀ ਬਦਲ ਕੇ ਰੱਖਤੀ, ਤੁਸੀਂ ਇੱਥੋਂ ਦੇ ਹਾਲਾਤ ਬਦਲ ਕੇ ਰੱਖਤੇ, ਇੱਥੋਂ ਦਾ ਰੈਵਨਿਊ ਤੁਸੀਂ ਸਾਡੇ ਤੋਂ ਖੋਹ ਲਿਆ ਤੇ ਸਾਡੇ ਤੋਂ ਪੰਜਾਬ ਵਰਗੇ ਸੂਬੇ ਨੂੰ ਰਾਜਧਾਨੀ ਹੈ ਨਹੀਂ, ਉਲਟਾ ਤੁਸੀਂ ਇਹ ਜਿਹੇ ਲੇਖ ਲਿਖ ਰਹੇ ਹੋ ਕਿ ਵੀ ਇਸ ਚੀਜ਼ ਤੇ ਮੋਹਰ ਲੱਗ ਜੇ ਹਮੇਸ਼ਾ ਵਾਸਤੇ ਕਿ ਇਹ ਕਦੀ ਵੀ ਪੰਜਾਬ ਨੂੰ ਨਾ ਮਿਲੇ। ਦੂਜਾ, ਮੈਂ ਟ੍ਰਿਬਿਊਨ ਅਖਬਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਪੰਜਾਬ ਨੇ ਲੋਕਾਂ ਨੇ ਤੁਹਾਨੂੰ ਛਾਪਿਆ, ਇਹ ਜਿਹੇ ਆਰਟੀਕਲ ਜਦੋਂ ਛਾਪਦੇ ਹੋ ਤਾਂ ਇਹਦਾ ਕਾਊਂਟਰ ਵਿਊ ਜ਼ਰੂਰ ਛਾਪਿਆ ਕਰੋ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਕਿ ਇਹ ਪੰਜਾਬ ਦੀ ਰਾਜਧਾਨੀ ਹੈ, ਇਹ ਪੰਜਾਬ ਦਾ ਇਲਾਕਾ ਹੈ। 28 ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਇਹ ਇਲਾਕਾ ਵਸਾਇਆ ਗਿਆ। ਇਹਦੇ ਤੇ ਸਿਰਫ ਪੰਜਾਬ ਤੇ ਪੰਜਾਬ ਦਾ ਹੀ ਹੱਕ ਆ। ਇੰਨਾ ਕਹਿ ਕੇ ਮੈਂ ਦੁਬਾਰਾ ਇਹ ਸਵਾਲ ਪੁੱਛਦਾ ਹਾਂ ਪੰਜਾਬ ਕਾਂਗਰਸ ਦੇ ਨੇਤਾਵਾਂ ਨੂੰ, ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਤੇ ਇਹਨਾਂ ਲੀਡਰਸ ਨੂੰ ਕਿ ਅਸੀਂ ਇਹਦਾ ਜਵਾਬ ਮੰਗਦੇ ਹਾਂ ਤੁਹਾਡੇ ਤੋਂ ਕਿ ਮਨੀਸ਼ ਤਿਵਾੜੀ ਦੇ ਸਟੈਂਡ ਦੇ ਉੱਤੇ ਤੁਹਾਡੇ ਕੀ ਵਿਚਾਰ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।